ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਡੇ ਵਾਸਤੇ ਬਾਈ ਟਰਾਲੀ ਲੈ ਕੇ ਹਾਜ਼ਰ ਹੋਏ ਆ, ਜਿਹੜੇ ਬਾਈ ਕਹਿੰਦੇ ਸੀ ਸਾਨੂੰ ਘੱਟ ਰੇਟ 'ਚ ਤੇ ਛੋਟੀ ਟਰਾਲੀ ਮਿਲ ਜੇ, ਤੂੜੀ ਵਾਲੇ ਤੇ ਲਾਉਣੀ ਹੁੰਦੀ ਹੈ ਬਾਈਆਂ ਨੇ, ਤੇ ਅੱਜ ਤੁਹਾਡੇ ਵਾਸਤੇ ਟਰਾਲੀ ਲੈ ਕੇ ਆਏ ਆ। ਤੇ ਜੇ ਗੱਲ ਕਰੀਏ ਆਪਾਂ ਫੁੱਟੇ ਦੀ ਬਾਈ, 10 ਫੁੱਟੀ ਹੈ ਟਰਾਲੀ। ਰਾਮੂ, ਇੱਕ ਵਾਰ ਚੈੱਕ ਕਰਾ ਦੇ। ਟਾਇਰ ਕਨੀ ਚੈੱਕ ਕਰਾ ਦੇ, ਠੀਕ ਆ? ਤੇ ਆ ਵਿੱਚੋਂ ਚੈੱਕ ਕਰਾ ਦੇ। ਵਧੀਆ ਟਰਾਲੀ ਪਈ ਆ, ਠੀਕ ਆ। ਆ ਬਾਈਆਂ ਨੇ ਸਪੋਰਟਾਂ ਆਪ ਲਵਾਈਆਂ ਸੀ ਇੱਥੇ ਸਾਈਡਾਂ ਤੇ ਸਾਰੇ ਪਾਸੇ, ਠੀਕ ਆ। ਤੇ ਖੜੀ ਕਿੱਥੇ ਹੈ? ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਰੰਗ ਰੁੰਗ ਵੀ ਵਧੀਆ ਹੋਇਆ ਵਾ, ਠੀਕ ਆ। ਟਰਾਲੀ ਇੱਕ ਇਧਰੋਂ ਵੀ ਚੈੱਕ ਕਰਾਇਆ। ਹਿੱਸਾ ਉਸੇ ਕੰਨੀ ਚੈੱਕ ਕਰਾਏ ਥੱਲਿਓ। ਵਧੀਆ ਮਜ਼ਬੂਤ ਆ ਟਰਾਲੀ। ਤੇ ਬੈੱਡ ਨਾਲ ਹੈਗੇ ਬਾਈ? ਬੈੱਡ ਨਾਲ ਮਿਲ ਜਾਣਗੇ, ਠੀਕ ਆ। ਤੇ ਰੇਟ ਦੀ ਗੱਲ ਕਰ ਲਈ ਆਪਾਂ, 60,000 ਦੱਸਿਆ ਬਾਈਆਂ ਨੇ, ਮੌਕੇ ਤੇ ਬਾਈ ਕਹਿੰਦੇ ਮਾਣ ਤਾਣ ਵਧੀਆ ਕਰ ਦਾਂਗੇ, ਠੀਕ ਆ। ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਦੱਸਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।